ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਕਰ ਸਕਦੇ ਹਾਂ। ਕਹਿਣ ਤੋਂ ਭਾਵ ਇੱਕ ਪਾਠ ਨੂੰ ਇੱਕ ਦਿਨ ਵਿੱਚ ਜਾਂ ਦੋ ਦਿਨਾਂ ਦੇ ਵਿੱਚ ਕਰਦੇ ਹਨ। ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਇਸ ਤਰ੍ਹਾਂ ਕਰਨ ਦੇ ਨਾਲ ਕਈ ਮੇਰੇ ਵੀਰ ਤੇ ਭੈਣਾਂ ਇੱਕ ਗਲਤੀ ਕਰ ਬੈਠਦੇ ਹਨ ਤੇ ਇਹ ਗਲਤੀ ਸਾਨੂੰ ਕਦੇ ਵੀ ਕਰਨੀ ਨਹੀਂ ਚਾਹੀਦੀ ਤੇ ਅਸੀਂ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਕਰ ਬੈਠਦੇ ਹਾਂ। ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ। ਸੰਗਤ ਜੀ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਸਾਨੂੰ ਸਭ ਨੂੰ ਇਹ ਪਤਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ। ਸੁਖਮਣੀ ਵੀ ਕਹਿ ਦਿੰਦੇ ਹਾਂ ਅਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਨ ਦੇ ਲਈ ਕੋਈ ਸਮਾਂ ਮਿੱਥਿਆ ਨਹੀਂ ਹੈ। ਇਸ ਬਾਣੀ ਨੂੰ ਅਸੀਂ ਜਦੋਂ ਮਰਜ਼ੀ ਪੜ੍ਹ ਸਕਦੇ ਹਾਂ ਅਤੇ ਇਸ ਬਾਣੀ ਨੂੰ ਅਸੀਂ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਪੜ੍ਹ ਸਕਦੇ ਹਾਂ, ਦੋ ਦਿਨਾਂ ਵਿੱਚ ਵੀ ਪੜ੍ਹ ਸਕਦੇ ਹਾਂ। ਅਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਕੁੱਲ ਚੌਵੀ ਅਸ਼ਟਪਦੀਆਂ ਹੁੰਦੀਆਂ ਹਨ ਤੇ ਉਹਨਾਂ ਅਸ਼ਟਪਦੀਆਂ ਦੇ ਆਪਾਂ ਕਈ ਭਾਗਾਂ ਦੇ ਵਿੱਚ ਵੰਡ ਕੇ ਪਾਠ ਕਰ ਸਕਦੇ ਹਾਂ। ਸਾਨੂੰ ਕੋਈ ਪਾਬੰਦੀ ਨਹੀਂ ਹੈ, ਕੋਈ ਮਨਾਹੀ ਨਹੀਂ ਹੈ। ਇੱਥੋਂ ਤੱਕ ਕਿ ਅਸੀਂ ਰੋਜ਼ਾਨਾ ਇੱਕ ਅਸ਼ਟਪਦੀ ਦਾ ਜਾਪ ਵੀ ਕਰ ਸਕਦੇ ਹਾਂ। ਪਰ ਇੱਥੇ ਜੋ ਵੀ ਮੇਰੇ ਵੀਰ ਅਤੇ ਭੈਣਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਕਰਦੇ ਹਨ ਤੇ ਉਹ ਇੱਕ ਗਲਤੀ ਇੱਥੇ ਕਰ ਬੈਠਦੇ ਹਨ। ਜਿਸ ਤਰ੍ਹਾਂ ਕਿ ਉਹ ਭਾਗਾਂ ਵਿੱਚ ਜਦੋਂ ਪਾਠ ਕਰਦੇ ਹਨ, ਅੱਧਾ ਪਾਠ ਇੱਕ ਦਿਨ ਕਰ ਲਿਆ, ਅੱਧਾ ਪਾਠ ਦੂਸਰੇ ਦਿਨ ਕਰਦੇ ਹਨ, ਜਾਂ ਚਾਰ ਅਸ਼ਟਪਦੀਆਂ ਇੱਕ ਦਿਨ ਕਰ ਲਈਆਂ ਤੇ ਫਿਰ ਉਹ ਕੀ ਕਰਦੇ ਹਨ ਕਿ ਨਿਸ਼ਾਨੀ ਦੇ ਤੌਰ ਤੇ ਗੁਟਕਾ ਸਾਹਿਬ ਦੇ ਅੰਗ ਨੂੰ, ਪੰਨੇ ਨੂੰ ਮੋੜ ਦਿੰਦੇ ਹਨ ਤਾਂ ਸਾਨੂੰ ਪਤਾ ਲੱਗ ਸਕੇ ਤੇ ਨਿਸ਼ਾਨੀ ਰਹਿ ਸਕੇ। ਤੇ ਉਹ ਨਿਸ਼ਾਨੀ ਲਗਾਉਣ ਦੇ ਵਾਸਤੇ ਗੁਟਕਾ ਸਾਹਿਬ ਦੇ ਪੰਨੇ ਨੂੰ ਮੋੜ ਦਿੰਦੇ ਹਨ ਜਾਂ ਫਿਰ ਕਿਸੇ ਪੈਨਸਿਲ ਜਾਂ ਫਿਰ ਪੈਨ ਦੇ ਨਾਲ ਉੱਥੇ ਨਿਸ਼ਾਨੀ ਲਗਾ ਦਿੰਦੇ ਹਨ। ਪਰ ਸੰਗਤ ਜੀ, ਇਹ ਬਿਲਕੁਲ ਵੀ ਗਲਤ ਹੈ ਅਤੇ ਇਸ ਦੀ ਮਨਾਹੀ ਹੈ। ਇਹ ਕੰਮ ਆਪਾਂ ਬਿਲਕੁਲ ਨਹੀਂ ਕਰਨਾ। ਤੇ ਇੱਥੇ ਫਿਰ ਇਹ ਸਵਾਲ ਉੱਠਦਾ ਹੈ ਕਿ ਆਪਾਂ ਕਿਸ ਤਰ੍ਹਾਂ ਨਿਸ਼ਾਨੀ ਲਗਾਈਏ, ਕਿਉਂਕਿ ਕਈ ਮੇਰੇ ਵੀਰ ਤੇ ਭੈਣਾਂ ਨੇ ਪਾਠ ਹੁਣ ਹੀ ਸ਼ੁਰੂ ਕੀਤਾ ਹੁੰਦਾ ਹੈ ਤੇ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਅਤੇ ਉਹਨਾਂ ਨੂੰ ਯਾਦ ਰੱਖਣਾ ਆਸਾਨ ਨਹੀਂ ਹੈ ਤੇ ਉਹ ਭੁੱਲ ਜਾਂਦੇ ਹਨ ਕਿ ਆਪਾਂ ਕਿੱਥੋਂ ਤੱਕ ਪਾਠ ਕੀਤਾ ਸੀ। ਤੇ ਜਿਹੜੇ ਮੇਰੇ ਵੀਰ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ ਉਹਨਾਂ ਨੂੰ ਤੇ ਨਿਸ਼ਾਨੀ ਲਗਾਉਣ ਦੀ ਕੋਈ ਲੋੜ ਨਹੀਂ ਪੈਂਦੀ, ਕਿਉਂਕਿ ਉਹਨਾਂ ਨੂੰ ਹੌਲੀ-ਹੌਲੀ ਬਾਣੀ ਕੰਠ ਹੋਣੀ ਸ਼ੁਰੂ ਹੋ ਜਾਂਦੀ ਹੈ। ਚੌਵੀ ਅਸ਼ਟਪਦੀਆਂ ਜਾਣ ਪਹਿਚਾਣ ਉਹਨਾਂ ਨੂੰ ਚੰਗੀ ਤਰ੍ਹਾਂ ਹੋ ਜਾਂਦੀ ਹੈ ਤੇ ਉਹ ਬਿਨਾਂ ਨਿਸ਼ਾਨੀ ਲਗਾਏ ਤੋਂ ਵੀ ਯਾਦ ਰੱਖ ਸਕਦੇ ਹਨ। ਕਈ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ ਤੇ ਉਹਨਾਂ ਨੂੰ ਵੀ ਯਾਦ ਰੱਖਣ ਵਿੱਚ ਮੁਸ਼ਕਲ ਆਉਂਦੀ ਹੈ, ਤਾਂ ਆਪਾਂ ਨਿਸ਼ਾਨੀ ਦੇ ਤੌਰ 'ਤੇ ਇੱਕ ਵੱਖਰਾ ਕਾਪੀ ਤੇ ਪੈਨ ਲਗਾਉਣਾ ਹੈ ਤੇ ਉਸ ਦੇ ਉੱਪਰ ਆਪਾਂ ਜਿੱਥੋਂ ਤੀਕਰ ਵੀ ਬਾਣੀ ਪੜ੍ਹੀ ਹੈ ਉਹ ਆਪਾਂ ਪੇਜ ਨੰਬਰ, ਪੰਨਾ ਨੰਬਰ ਲਿਖ ਲੈਣਾ ਹੈ ਤੇ ਉਹ ਅੰਗ ਦਾ ਨੰਬਰ ਵੀ ਲਿਖ ਲੈਣਾ ਹੈ। ਜੇ ਅਸੀਂ ਅੰਗ ਨਹੀਂ ਲਿਖਣਾ ਤੇ ਆਪਾਂ ਜਿੱਥੋਂ ਤੀਕਰ ਬਾਣੀ ਪੜ੍ਹੀ ਸੀ, ਜਿਵੇਂ ਸੁਖਮਨੀ ਸਾਹਿਬ, ਉਹ ਆਪਾਂ ਪਿਛਲੀ ਅਸ਼ਟਪਦੀ ਦਾ ਸ਼ਲੋਕ ਲਿਖ ਲੈਣਾ ਹੈ ਜਾਂ ਫਿਰ ਲਾਸਟ ਲਾਈਨ ਲਿਖ ਲੈਣੀ ਹੈ। ਫਿਰ ਸਾਨੂੰ ਯਾਦ ਰਹੇਗਾ ਕਿ ਆਪਾਂ ਇੱਥੋਂ ਤੀਕਰ ਬਾਣੀ ਪੜ੍ਹੀ ਸੀ ਤੇ ਇਸ ਤੋਂ ਅੱਗੇ ਆਪਾਂ ਬਾਣੀ ਪੜ੍ਹਨੀ ਹੈ। ਤੇ ਜੇਕਰ ਤੁਸੀਂ ਲਿਖ ਨਹੀਂ ਸਕਦੇ, ਫਿਰ ਸਭ ਤੋਂ ਸੌਖਾ ਇਹ ਤਰੀਕਾ ਹੈ ਕਿ ਕੋਈ ਵੀ ਸੁੱਚਾ ਧਾਗਾ ਲੈ ਲਓ ਜਾਂ ਫਿਰ ਕੋਈ ਸੁੱਚਾ ਕੱਪੜਾ ਲੈ ਲਓ ਤੇ ਉਸ ਕੱਪੜੇ ਦੀ ਨਿਸ਼ਾਨੀ ਵਿੱਚ ਰੱਖ ਦੇਣੀ ਹੈ। ਤੁਸੀਂ ਇਹ ਸਭ ਤੋਂ ਸੌਖਾ ਤਰੀਕਾ ਹੈ, ਇਸ ਨੂੰ ਵੀ ਅਪਣਾ ਸਕਦੇ ਹੋ। ਪਰ ਕਦੇ ਵੀ ਗੁਟਕਾ ਸਾਹਿਬ ਦੇ ਅੰਗਾਂ ਨੂੰ, ਸਾਂਚੀ ਸਾਹਿਬ ਦੇ ਅੰਗਾਂ ਨੂੰ ਕਦੇ ਵੀ ਫੋਲਡ ਨਹੀਂ ਕਰਨਾ ਚਾਹੀਦਾ, ਕਦੇ ਵੀ ਮੋੜਨਾ ਨਹੀਂ ਚਾਹੀਦਾ ਜਾਂ ਪੈਨ ਪੈਨਸਿਲ ਨਾਲ ਕੁਝ ਵੀ ਉੱਪਰ ਲਿਖਣਾ ਨਹੀਂ ਚਾਹੀਦਾ। ਇਸ ਤਰ੍ਹਾਂ ਕਰਨਾ ਸਾਨੂੰ ਮਨਾਹੀ ਹੈ। ਅਤੇ ਬਾਕੀ ਜੋ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਕਰਦੇ ਹਨ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਚਾਹੇ ਤੁਸੀਂ ਰੋਜ਼ਾਨਾ ਹੀ ਇੱਕ ਅਸ਼ਟਪਦੀ ਦਾ ਜਾਪ ਕਰੋ, ਇਹ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਖੁੱਲ੍ਹ ਦਿੱਤੀ ਹੈ ਕਿ ਇੱਕ ਪਾਠ ਨੂੰ ਆਪਾਂ ਚੌਵੀ ਦਿਨਾਂ ਦੇ ਵਿੱਚ ਸੰਪੂਰਨ ਕਰ ਸਕਦੇ ਹਾਂ, ਭਾਵ ਕਿ ਰੋਜ਼ਾਨਾ ਦੀ ਇੱਕ ਅਸ਼ਟਪਦੀ ਵੀ ਪੜ੍ਹ ਸਕਦੇ ਹਾਂ। ਪਰ ਇੱਥੇ ਇਹ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਜੋ ਵੀ ਭਾਗਾਂ ਦੇ ਵਿੱਚ ਵੰਡ ਕੇ ਕਰਦੇ ਹਨ, ਕਿ ਆਪਣੇ ਕੋਲ ਖੁੱਲ੍ਹਾ ਸਮਾਂ ਹੁੰਦਾ ਹੈ ਤੇ ਆਪਾਂ ਰੋਜ਼ਾਨਾ ਦੇ ਦਸ ਮਿੰਟ ਦੇ ਬਾਣੀ ਸੁਖਮਨੀ ਸਾਹਿਬ ਜੀ ਦੀ ਲਈ ਕੱਢ ਸਕਦੇ ਹਾਂ। ਉੱਥੇ ਤੁਸੀਂ ਬੜੇ ਹੀ ਪਿਆਰ ਅਤੇ ਸਹਿਜ ਦੇ ਨਾਲ ਪਾਠ ਕਰਿਆ ਕਰੋ, ਮਨ ਨੂੰ ਇਕਾਗਰਚਿੱਤ ਕਰਕੇ ਪਾਠ ਕਰਿਆ ਕਰੋ, ਤਾਂ ਦੇਖਣਾ ਤੁਹਾਨੂੰ ਆਪਣੇ ਆਪ ਅਰਥ ਸਮਝ ਆਉਣਗੇ। ਤੇ ਜੇਕਰ ਤੁਹਾਨੂੰ ਆਰਾਮ ਨਾਲ ਪੜ੍ਹਿਆ ਵੀ ਅਰਥ ਸਮਝ ਨਹੀਂ ਆਉਂਦੇ, ਕਿਰਪਾ ਕਰਕੇ ਤੁਸੀਂ ਇੱਕ ਗੁਟਕਾ ਸਾਹਿਬ ਲੈ ਲਓ ਜਿਨ੍ਹਾਂ ਦੇ ਵਿੱਚ ਬਾਣੀ ਦੇ ਅਰਥ ਸਮੇਤ ਹੁੰਦੀ ਹੈ, ਤੇ ਤੁਸੀਂ ਇੱਕ ਅਸ਼ਟਪਦੀ ਅਰਥਾਂ ਦੇ ਸਮੇਤ ਪੜ੍ਹਿਆ ਕਰੋ। ਜੇਕਰ ਗੁਟਕਾ ਸਾਹਿਬ ਨਹੀਂ ਹੈ, ਤੁਸੀਂ ਮੋਬਾਈਲ ਦੇ ਉੱਪਰ ਅਰਥਾਂ ਦੇ ਸਮੇਤ ਸ੍ਰੀ ਸੁਖਮਨੀ ਸਾਹਿਬ ਪੜ੍ਹ ਸਕਦੇ ਹੋ। ਜੇ ਰੋਜ਼ਾਨਾ ਦੀ ਇੱਕ ਇੱਕ ਅਸ਼ਟਪਦੀ ਦਾ ਜਾਪ ਕਰਦੇ ਹੋ ਤੇ ਉਸ ਦਾ ਪੂਰਾ ਫਾਇਦਾ ਚੁੱਕਿਆ ਕਰੋ, ਪੂਰਾ ਲਾਭ ਉਠਾਇਆ ਕਰੋ, ਭਾਵ ਕਿ ਬਾਣੀ ਅਰਥਾਂ ਸਮੇਤ ਪੜ੍ਹਿਆ ਕਰੋ।
ਤੇ ਜਦੋਂ ਅਸੀਂ ਅਰਥਾਂ ਸਮੇਤ ਬਾਣੀ ਨੂੰ ਪੜ੍ਹਾਂਗੇ ਤਾਂ ਹੀ ਸਾਨੂੰ ਸਮਝ ਲੱਗੇਗੀ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਇਆ ਹੈ, ਕੀ ਮੱਤ ਦਿੱਤੀ ਹੈ। ਤੇ ਫਿਰ ਜਦੋਂ ਅਸੀਂ ਆਪਣੇ ਗੁਰੂ ਦਾ ਗਿਆਨ, ਗੁਰੂ ਦੀ ਮੱਤ ਸੁਣਾਂਗੇ ਤੇ ਫਿਰ ਸਾਡੀ ਜ਼ਿੰਦਗੀ ਆਪਣੇ ਆਪ ਸੁਖਾਲੀ ਹੋ ਜਾਵੇਗੀ। ਸਾਨੂੰ ਇਸ ਦੁਨੀਆ ਦੇ ਉੱਤੇ ਆਉਣ ਦਾ ਮਕਸਦ ਪਤਾ ਲੱਗੇਗਾ ਕਿ ਸਾਨੂੰ ਸਾਡੇ ਪਾਤਸ਼ਾਹ ਜੀ ਨੇ ਇਹ ਮਨੁੱਖੀ ਜਾਮਾ ਕਿਸ ਲਈ ਦਿੱਤਾ ਸੀ, ਕਿਸ ਢੰਗ ਤਰੀਕੇ ਦੇ ਨਾਲ ਇਸ ਜੀਵਨ ਦੇ ਵਿੱਚ ਵਿਚਰਨਾ ਹੈ, ਕਿਸ ਤਰ੍ਹਾਂ ਅਸੀਂ ਆਪਣੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ। ਸਾਡੇ ਪਾਤਸ਼ਾਹ ਜੀ ਨੇ ਸਾਨੂੰ ਸਾਰੇ ਤਰ੍ਹਾਂ ਦੀਆਂ ਜੁਗਤੀਆਂ, ਸਾਰੇ ਤਰ੍ਹਾਂ ਦੇ ਢੰਗ ਤਰੀਕੇ ਬਾਣੀ ਦੇ ਰਾਹੀਂ ਸਮਝਾਏ ਹੋਏ ਹਨ, ਪਰ ਸਮਝ ਤਾਂ ਲੱਗੇਗੀ ਜੇਕਰ ਆਪਾਂ ਬਾਣੀ ਨੂੰ ਅਰਥਾਂ ਸਮੇਤ ਸਮਝਾਂਗੇ। ਇਸ ਕਰਕੇ ਸਾਧ ਸੰਗਤ ਜੀ, ਬਾਣੀ ਆਪਾਂ ਕਿਸੇ ਵੀ ਵੇਲੇ ਕਿਸੇ ਵੀ ਢੰਗ ਤਰੀਕੇ ਦੇ ਨਾਲ ਪੜ੍ਹ ਸਕਦੇ ਹਾਂ। ਬਸ ਧਿਆਨ ਇੰਨਾ ਰੱਖਿਆ ਕਰੋ ਕਿ ਜਦੋਂ ਵੀ ਬਾਣੀ ਪੜ੍ਹਨੀ ਹੈ, ਬੜੇ ਹੀ ਧਿਆਨ ਦੇ ਨਾਲ ਪੜ੍ਹਿਆ ਕਰੋ, ਸਹਿਜ ਨਾਲ ਪੜ੍ਹਿਆ ਕਰੋ, ਮਨ ਨੂੰ ਟਿਕਾ ਕੇ ਪੜ੍ਹਿਆ ਕਰੋ ਤੇ ਬਾਣੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਗਿਆਨ ਪ੍ਰਾਪਤ ਹੋਵੇਗਾ, ਫਿਰ ਹੀ ਬਾਣੀ ਪੜ੍ਹਨ ਦਾ ਲਾਭ ਹੈ। ਜੋ ਵੀ ਮੇਰੇ ਵੀਰ ਅਤੇ ਭੈਣਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ, ਚਾਹੇ ਉਹ ਦਿਨ ਦੇ ਵਿੱਚ ਇੱਕ ਪਾਠ ਕਰਦੇ ਹਨ, ਕਈਆਂ ਦੇ ਉੱਤੇ ਵਾਹਿਗੁਰੂ ਜੀ ਦੀ ਫੁੱਲ ਕਿਰਪਾ ਹੁੰਦੀ ਹੈ ਕਿ ਉਹ ਦੋ ਪਾਠ ਵੀ ਕਰ ਲੈਂਦੇ ਹਨ। ਕਈਆਂ ਦੀ ਪੰਜ ਪੰਜ ਪਾਠ ਦੀ ਸੇਵਾ ਪਾਤਸ਼ਾਹ ਜੀ ਲਾਈ ਹੋਈ ਹੈ ਅਤੇ ਉਹਨਾਂ ਤੋਂ ਪੰਜ ਪੰਜ ਪਾਠ ਦੀ ਵੀ ਸੇਵਾ ਲੈ ਲੈਂਦੇ ਹਨ। ਤੇ ਜੋ ਮੇਰੇ ਵੀਰ ਭੈਣ ਭਾਗਾਂ ਵਿੱਚ ਵੰਡ ਕੇ ਪਾਠ ਕਰਦੇ ਹਨ, ਚਾਹੇ ਕੋਈ ਇੱਕ ਅਸ਼ਟਪਦੀ ਦਾ ਵੀ ਜਾਪ ਕਰਦਾ ਹੈ, ਉਹ ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹਨ। ਇਸ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਰੋਜ਼ਾਨਾ ਹੀ ਬਾਣੀ ਪੜ੍ਹਨੀ ਹੈ ਅਤੇ ਸੁਣਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।